ਸਾਡੇ ਅਧਿਆਪਕ ਸਾਡਾ ਮਾਣ ਲੜੀ ਤਹਿਤ ਸ਼ਹੀਦ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਅਤੇ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਸਬੰਧ ਵਿੱਚ ਮਾਸਟਰ ਸਾਧੂ ਸਿੰਘ ਜੱਸਲ ਜੀ ਦੀ ਯਾਦ ਵਿੱਚ ਅਧਿਆਪਕ ਭਲਾਈ ਕਮੇਟੀ ਫਗਵਾੜਾ ਵੱਲੋਂ 20ਵਾਂ ਸਾਲਾਨਾ ਅਧਿਆਪਕ ਸਨਮਾਨ ਸਮਾਰੋਹ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਸੈਣੀ ਜੀ ਦੀ ਪ੍ਰਧਾਨਗੀ ਹੇਠ ਸਰਕਾਰੀ ਪ੍ਰਾਇਮਰੀ ਸਕੂਲ ਖੇੜਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਵਿੱਦਿਅਕ ਅਤੇ ਸਮਾਜਿਕ ਖੇਤਰ ਨੂੰ ਸਮਰਪਿਤ ਵਿਦਿਆਰਥੀਆਂ ਦੀ ਬਿਹਤਰੀ ਲਈ ਕੰਮ ਕਰਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਇਸ ਸਬੰਧ ਵਿੱਚ ਇਲਾਕੇ ਦੇ ਤਿੰਨ ਅਧਿਆਪਕ ਸਾਹਿਬਾਨ, ਜੋ ਵਿੱਦਿਅਕ, ਸਮਾਜਿਕ ਅਤੇ ਸੱਭਿਆਚਾਰਕ ਖੇਤਰ ਵਿੱਚ ਪ੍ਰੇਰਨਾਦਾਇਕ ਕਿਰਦਾਰ ਅਦਾ ਕਰ ਰਹੇ ਹਨ, ਸ਼੍ਰੀਮਤੀ ਕੁਲਵਿੰਦਰ ਕੌਰ, ਪੰਜਾਬੀ ਅਧਿਆਪਿਕਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦਾਰ ਸੁਖਵਿੰਦਰ ਸਿੰਘ, CHT, ਸਰਕਾਰੀ ਪ੍ਰਾਇਮਰੀ ਸਕੂਲ ਦੁਸਾਂਝ ਕਲਾਂ, ਸ਼੍ਰੀਮਤੀ ਪਰਮਿੰਦਰਪਾਲ, ETT ਅਧਿਆਪਿਕਾ, GPS ਮੁਹੱਲਾ ਪ੍ਰੇਮਪੁਰਾ ਫਗਵਾੜਾ ਨੂੰ ਇਹਨਾਂ ਦੀਆਂ ਮਾਣਮੱਤੀਆਂ ਪ੍ਰਾਪਤੀਆਂ ਲਈ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਦੇ ਮਾਣ ਪੱਤਰ ਕ੍ਰਮਵਾਰ ਸ਼੍ਰੀਮਤੀ ਮਨਜੀਤ ਕੌਰ ਸੈਣੀ, ਸ਼੍ਰੀ ਰਾਜਕੁਮਾਰ ਮੇਲੀ, ਸ਼੍ਰੀ ਰਵਿੰਦਰ ਬੰਗਾ ਨੇ ਪੜ੍ਹਿਆ। ਇਸ ਦੇ ਉਪਰੰਤ ਸਨਮਾਨ ਪ੍ਰਾਪਤ ਅਧਿਆਪਕ ਸਾਹਿਬਾਨ ਨੂੰ ਫੁਲਕਾਰੀ, ਲੋਈ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸੰਸਥਾ ਦੇ ਫਾਊਂਡਰ ਮੈਂਬਰ ਸ਼੍ਰੀ ਹਰਮੇਸ਼ ਪਾਠਕ ਜੀ ਨੇ ਆਪਣੇ ਸੰਬੋਧਨ ਵਿੱਚ ਸੰਸਥਾ ਦੇ ਉਦੇਸ਼ ਅਤੇ ਪ੍ਰਾਪਤੀਆਂ ਬਾਰੇ ਵਿਸਤਾਰ ਨਾਲ ਜਾਣੂ ਕਰਵਾਇਆ। ਇਸ ਦੇ ਨਾਲ ਹੀ ਸ਼੍ਰੀ ਲੁਪਿੰਦਰ ਕੁਮਾਰ ਜੀ, SDO, Shri Jeevan Jyoti, lecturer, Swami Sant Das school, Shri Sukhdev Mahi, Tarksheel society, Shri Surinderpal, principal Dosanjh Kalan, Sardar Ranjit Singh Kahlon, Shrimati Daljit Kaur Jassal, Shri Manjeet Kaur, lecturer SOE Phagwara ਅਤੇ ਸ਼੍ਰੀ ਅਵਤਾਰ ਲਾਲ, ਲੈਕਚਰਰ ਮਨਸੂਰਪੁਰ ਵੱਲੋਂ ਉਚੇਚੇ ਤੌਰ ਤੇ ਸੰਬੋਧਨ ਕੀਤਾ ਗਿਆ। ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿਦਿਆਰਥੀਆਂ ਅਤੇ ਆਜ਼ਾਦ ਰੰਗਮੰਚ ਫਗਵਾੜਾ ਵੱਲੋਂ ਬੀਬਾ ਕੁਲਵੰਤ ਦੀ ਨਿਰਦੇਸ਼ ਹੇਠ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਦੇ ਸਬੰਧ ਵਿੱਚ ਪੇਸ਼ਕਾਰੀਆਂ ਕੀਤੀਆਂ। ਸ਼੍ਰੀ ਹੰਸਰਾਜ ਬੰਗੜ, ਪੰਕਜ ਰਾਵਤ, ਮਲਕੀਤ ਸਿੰਘ ਚਾਨਾ, ਕੁਲਦੀਪ ਘੋੜਾ, ਤੀਰਥ ਸਿੰਘ, ਪ੍ਰੇਮਪਾਲ, ਸੁਖਵਿੰਦਰ ਲਾਲ, ਪ੍ਰਗਟ ਸਿੰਘ, ਸੰਦੀਪ ਸੰਧੂ, ਜਤਿੰਦਰ ਕੌਰ, ਰੇਣੂਕਾ ਭਨੋਕੀ, ਦਲਜੀਤ ਕੌਰ ਢੰਡਵਾੜ ਅਤੇ ਹੋਰ ਸਕੂਲ ਬਹੁਤ ਸਾਰੇ ਅਧਿਆਪਕ ਸਾਥੀਆਂ, ਮਿੱਤਰ ਅਤੇ ਮਾਪਿਆਂ ਦੀ ਭਰਪੂਰ ਹਾਜ਼ਰੀ ਰਹੀ। ਸਮਾਗਮ ਦੀ ਸਮੁੱਚੀ ਰੂਪਰੇਖਾ ਸਕੱਤਰ ਸਰਦਾਰ ਮਲਕੀਤ ਸਿੰਘ ਅਪਰਾ ਵੱਲੋਂ ਸਾਂਝੀ ਕੀਤੀ ਗਈ। ਸਾਰੇ ਪ੍ਰਬੰਧਾਂ ਵਿੱਚ ਸ਼੍ਰੀਮਤੀ ਪ੍ਰਵੀਨ ਬਾਲਾ ਅਤੇ ਰਵਿੰਦਰ ਬੰਗਾ ਜੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਸਟੇਜ ਸੰਚਾਲਨ ਸ਼੍ਰੀਮਤੀ ਪਰਮਜੀਤ ਅਪਰਾ ਵੱਲੋਂ ਬਖੂਬੀ ਕੀਤਾ ਗਿਆ, ਜਿਸ ਨਾਲ ਕਿ ਪੂਰਾ ਸਮਾਗਮ ਯਾਦਗਾਰੀ ਹੋ ਨਿਬੜਿਆ।
ਐਜੂਕੇਸ਼ਨ ਮਿਨਿਸਟਰ ਜੋ ਸਾਨੂੰ ਸਾਡਾ ਮਾਣ ਸਤਿਕਾਰ ਕਰਦੇ ਆ, ਸਿਰਫ ਸਾਡੇ ਕੋਲ ਤਸਵੀਰ ਵਿੱਚ ਹੀ ਸਾਡੇ ਨਾਲ ਹੁੰਦੇ ਨੇ। ਪਰ ਮੈਨੂੰ ਖੁਸ਼ੀ ਆ ਕਿ ਜੋ ਸਨਮਾਨ ਕਰਨ ਵਾਲੇ ਅਧਿਆਪਕ ਨੇ, ਜੋ ਪਹਿਲਾਂ ਹੀ ਸਨਮਾਨਿਤ ਨੇ, ਮੈਂ ਉਹਨਾਂ ਤੋਂ ਸਨਮਾਨ ਲੈ ਰਿਹਾ ਅੱਜ, ਤੇ ਇਹ ਹਮੇਸ਼ਾ ਮੇਰੇ ਲਾਗੇ ਰਹਿਣਗੇ ਤੇ ਮੈਨੂੰ ਲੱਗਦਾ ਹੈ ਬੜਾ ਵੱਡਾ ਤੇ ਉੱਚਾ ਮਾਣ ਤੁਸੀਂ ਦਵਾ ਰਹੇ ਹੋ ਮਲਕੀਤ ਜੀ ਮੈਨੂੰ। ਮੈਂ ਬਹੁਤ ਹੀ ਧੰਨਵਾਦੀ ਹਾਂ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਮੇਰੇ ਨਾਲ ਮੇਰੇ ਸਟਾਫ ਦੇ ਵਿੱਚੋਂ ਮੇਰੀਆਂ ਭੈਣਾਂ ਮੈਡਮ ਏਕਤਾ ਜੀ, ਹਰਕਮਲ ਕੌਰ, ਮੈਡਮ ਸੋਨੀਆ ਜੀ, ਉਹ ਸਪੈਸ਼ਲ ਤੌਰ ਤੇ ਹਾਜ਼ਰ ਹੋਏ ਨੇ। ਮੇਰੇ ਸਾਥੀ, ਪਤੀ ਜਗੀਰ ਦੇ ਸਾਥੀ ਮੇਰੇ ਪ੍ਰੇਮਪਾਲ ਜੀ, ਉਹ ਮੇਰੇ ਨਾਲ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੇਰੀ ਜੀਵਨ ਸਾਥਣ, ਜਿਹਦੇ ਕਰਕੇ ਹੀ ਸ਼ਾਇਦ ਮੈਂ ਕੰਮ ਕਰ ਪਾ ਰਿਹਾ ਹਾਂ, ਕਿਉਂਕਿ ਘਰੋਂ ਸਕੂਲ ਜਾਣਾ ਤੇ ਸਕੂਲੋਂ ਘਰ ਆਉਣਾ ਹੀ ਨਾ ਤੇ ਜਲਦੀ ਨਾ ਆਉਣਾ ਤੇ ਉਹਦਾ ਇੰਤਜ਼ਾਰ ਕਰਨਾ, ਉਹਦੇ ਵੱਲੋਂ ਸਮਾਂ ਦਿੱਤਾ ਜਾਣਾ, ਇਸੇ ਕਰਕੇ ਸ਼ਾਇਦ ਵੱਡੀਆਂ ਪੁਲਾਂਘਾਂ ਪੱਟ ਪਾਇਆ। ਸੋ ਉਹਦੇ ਵਿੱਚ ਜੇ ਮੈਂ ਗੱਲ ਕਰਾਂ, ਮੈਂ ਜੌਹਲ ਦੇ ਵਿੱਚ ਜੋ ਤਰੱਕੀ ਕੀਤੀ, ਉੱਥੇ ਜਿਹੜਾ ਯੋਗਦਾਨ ਜਾਂ ਸਹਿਯੋਗ ਮਿਲਿਆ ਸੀ ਮੈਨੂੰ, ਉਹਨਾਂ ਗੁਰੂਆਂ ਨੂੰ ਮੈਂ ਯਾਦ ਜ਼ਰੂਰ ਕਰਾਂਗਾ। ਸ਼੍ਰੀ ਰਾਮ ਆਸਰਾ ਜੀ, ਰਿਟਾਇਰਡ ਐਸਡੀਓ, ਬਹੁਤ ਹੀ ਇਮਾਨਦਾਰ ਬਿਜਲੀ ਬੋਰਡ ਦੇ ਵਿੱਚ, ਤੇ ਸਰਦਾਰ ਸੁੱਚਾ ਸਿੰਘ ਜੌਹਲ, ਉਹਨਾਂ ਦੀ ਪਰਿਵਾਰ ਦੀ ਫੁੱਲਵਾੜੀ ਅੱਜ ਵੀ ਮੈਨੂੰ ਆਪਣਾ ਹਿੱਸਾ ਮੰਨਦੀ ਹੈ। ਮੈਂ ਬਹੁਤ ਮਸ਼ਕੂਰ ਹਾਂ, ਧੰਨਵਾਦ ਹਾਂ, ਕਿਉਂਕਿ ਜਦ ਤੱਕ ਸਹਿਯੋਗ ਨਾ ਹੋਵੇ ਤਾਂ ਕੰਮ ਅੱਗੇ ਕਰਕੇ ਵਧਣਾ ਸੌਖਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਪਿੰਡ ਪੱਤੀ ਜਗੀਰ ਲਗਭਗ 5 ਸਾਲ, ਸਵਾ ਪੰਜ ਸਾਲ ਮੈਂ ਸੇਵਾਵਾਂ ਨਿਭਾਈਆਂ। ਉੱਥੇ ਸ਼੍ਰੀ ਸੁਰਿੰਦਰਪਾਲ ਲਾਖਾ ਜੀ, ਜੋ ਤੁਹਾਡੇ ਸਾਥੀ ਨੇ ਪ੍ਰੋਡਕਸ਼ਨ ਸੁਸਾਇਟੀ ਦੇ ਵਿੱਚ।
ਨੂੰ ਰਹਿੰਦੀ ਦੁਨੀਆ ਤੱਕ, ਜਿੰਨੇ ਤੱਕ ਉਹਦੇ ਜਿੰਨੇ ਵੀ ਬੰਦੇ ਉਹਨਾਂ ਦੀ ਨਿਗਾਹ 'ਚ ਲੰਘੇ ਹੋਏ ਆ, ਉਹਨੂੰ ਯਾਦ ਕਰਨਾ ਨਹੀਂ ਭੁੱਲਣਗੇ ਕਦੇ ਵੀ। ਸੋ ਇਹ ਸਾਧੂ ਸਿੰਘ ਹੋਣਾਂ ਦਾ ਉਪਰਾਲਾ ਕਿ ਅਸੀਂ ਉਹ ਅਧਿਆਪਕ ਜਿਹੜੇ ਬਾਕੀਆਂ ਦੇ ਨਿਗਾਹ ਦੇ ਵਿੱਚ ਨਹੀਂ ਆਉਂਦੇ, ਤੇ ਅਸੀਂ ਉਹਨਾਂ ਨੂੰ ਇੱਥੇ ਜ਼ਰੂਰ ਸਾਡੀ ਸਟੇਜ ਤੋਂ ਸਨਮਾਨਿਤ ਕਰਨਾ, ਤੇ ਇਹ ਸਟੇਜ ਵੱਡੀ ਵੀ ਹੁੰਦੀ ਜਾ ਰਹੀ ਹੈ ਤੇ ਮੇਰੇ ਲਈ ਇਹ ਮਾਣ ਦਾ ਬਾਇਸ ਹੈ ਕਿ ਮੈਂ ਇਸ ਸੰਸਥਾ ਦਾ ਮੈਂਬਰ ਹਾਂ। ਸੋ ਮੈਂ ਹੁਣ ਥੋੜ੍ਹਾ ਥੋੜ੍ਹਾ ਇੱਕ ਜਿਸਟ ਮੈਡਮ ਕੁਲਵਿੰਦਰ ਦੇ ਬਾਰੇ, ਇਹਨਾਂ ਨੂੰ ਅਸੀਂ ਕੰਮ ਕਰਦਿਆਂ ਵੇਖਿਆ ਤੇ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਸੰਘਰਸ਼ ਕਰਦਿਆਂ ਵੀ ਦੇਖਿਆ। ਸੋ ਮੈਨੂੰ ਇਹਨਾਂ ਦੇ ਸਕੂਲ 'ਚ, ਦੋ ਸਕੂਲਾਂ 'ਚ ਜਾਣ ਦਾ ਮੌਕਾ ਮਿਲਦਾ ਰਿਹਾ, ਲੇਹਲ ਤੇ ਇੱਥੇ। ਤੇ ਇਹਨਾਂ ਦਾ ਨਾਂ ਸਾਡੇ ਪ੍ਰਪੋਜ਼ ਕਰਨ ਤੋਂ ਪਹਿਲਾਂ ਹੀ ਸਾਧੂ ਸਿੰਘ ਹੋਣਾਂ ਨੇ ਪ੍ਰਪੋਜ਼ ਕੀਤਾ ਹੋਇਆ ਸੀਗਾ ਪਿਛਲੇ 2-3 ਸਾਲ ਤੋਂ। ਇਹਨਾਂ ਤੇ ਹਰ ਸਾਲ ਵਰਕ ਹੁੰਦਾ ਸੀ ਵੀ ਹੱਲੇ ਵੀ ਵੇਟ ਕਰੋ, ਹੱਲੇ ਵੀ ਵੇਟ ਕਰੋ। ਸੋ ਐਤਕੀਂ ਪ੍ਰਧਾਨ ਸਾਹਿਬ ਨੇ ਉਹਨਾਂ ਦਾ ਨਾਮ ਅੱਗੇ ਲਿਆਂਦਾ। ਉਸ ਤੋਂ ਬਾਅਦ ਸੁਖਵਿੰਦਰ ਜੀ, ਸੁਖਵਿੰਦਰ ਜੀ ਨੂੰ ਖੁਦ ਨਹੀਂ ਪਤਾ, ਇਹਨਾਂ ਕਿਸੇ ਅਧਿਆਪਕ ਨੂੰ, ਤਿੰਨਾਂ ਅਧਿਆਪਕਾਂ ਨੂੰ ਨਹੀਂ ਪਤਾ ਸੀ ਵੀ ਸਾਡਾ ਨਾਮ ਹੈਗਾ। ਜਦੋਂ ਇਹਨਾਂ ਨੂੰ ਮੇਰੇ ਬਤੌਰ ਸਕੱਤਰ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇਨਫੋਰਮ ਕੀਤਾ, ਤਾਂ ਸੁਖਵਿੰਦਰ ਹੋਣਾਂ ਨੇ ਕਿਹਾ ਸੀ, ਮਲਕੀਤ ਬੜੇ ਅਧਿਆਪਕ ਨੇ। ਸੁਖਵਿੰਦਰ ਮੇਰਾ ਕਲਾਸ ਫੈਲੋ ਹੀ ਹੈ, ਅਸੀਂ ਈਟੀਟੀ ਇਕੱਠਿਆਂ ਕੀਤੀ ਹੈ। ਰਾਜਕੁਮਾਰ, ਅਸੀਂ ਸਾਰੇ ਕਲਾਸ ਫੈਲੋ ਹਾਂ, ਇਕੱਠਿਆਂ ਅਸੀਂ ਈਟੀਟੀ ਕੀਤੀ ਹੈ। ਸੁਖਵਿੰਦਰ ਬੜੇ ਸ਼ਾਈ, ਰਾਜਕੁਮਾਰ ਬੜੇ ਸ਼ਾਈ ਪਰਸਨ ਸੀਗੇ ਕਲਾਸ ਦੇ ਵਿੱਚ, ਮੇਰੇ ਵਰਗਾ ਤਾਂ ਬੋਲ ਲੈਂਦਾ ਸੀ। ਸੁਖਵਿੰਦਰ ਨੂੰ ਮੈਂ ਨਹੀਂ ਕਦੇ ਬੋਲਦੇ ਦੇਖਿਆ ਸੀਗਾ। ਤੇ ਸੁਖਵਿੰਦਰ ਨੇ ਜਦੋਂ ਫੀਲਡ ਵਿੱਚ ਆਏ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਲਈ ਵੀ ਪ੍ਰੇਰਨਾ ਦਾ ਕੰਮ ਕੀਤਾ। ਜਿੰਨਾ ਕੰਮ ਇਸ ਸ਼ਖਸੀਅਤ ਦਾ ਹੈਗਾ, ਇਹਨੂੰ ਸਟੇਟ ਤੱਕ ਜਾਣਿਆ ਜਾਂਦਾ ਸੁਖਵਿੰਦਰ, ਇਹਦੇ ਕੰਮਾਂ ਕਰਕੇ, ਇਹਦੇ ਸਹਿਯੋਗ ਕਰਕੇ। ਇਹਨੇ ਆਪਣਾ ਸਕੂਲ ਹੀ ਨਹੀਂ ਵਧੀਆ ਬਣਾਇਆ, ਪੂਰੇ ਜ਼ਿਲ੍ਹੇ ਦੇ ਸਕੂਲ ਨੂੰ ਵਧੀਆ ਬਣਾਉਂਦਾ। ਸੋ ਆਪ ਹੀ ਸੋਹਣਾ ਸੁਨੱਖਾ ਨਹੀਂ ਹੈ, ਇਹ ਉਸ ਥਾਂ ਨੂੰ ਵੀ ਸੋਹਣੀ ਸੁਨੱਖੀ ਬਣਾ ਦਿੰਦਾ ਜਿੱਥੇ ਜਾ ਕੇ ਬਹਿ ਜਾਂਦਾ। ਠੀਕ ਹੈ ਜੀ। ਸੋ ਸੁਖਵਿੰਦਰ ਮਾਣ ਹੈ, ਕੁਲਵਿੰਦਰ ਮਾਣ ਹੈ ਸਾਡੇ।